ਕੀ ਤੁਸੀਂ ਪੰਜਾਬ ਨੂੰ ਵੇਚ ਰਹੇ ਹੋ ਜਾਂ ਫਿਰ ਭ੍ਰਸ਼ਟ ਸਿਸਟਮ ਬਦਲ ਰਹੇ ਹੋ Bhagwant Mann? ਇਹ ਸਵਾਲ ਨਵਜੋਤ ਸਿੰਘ ਸਿੱਧੂ ਨੇ ਆਪਣੇ ਪੁਰਾਣੇ ਸਾਥੀ ਤੇ ਮੌਜੂਦਾ ਸਿਆਸੀ ਵਿਰੋਧੀ Bhagwant Mann ਨੂੰ ਕੀਤਾ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ Mining ਦੀਆਂ। ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ ਕਿ ਅਨੰਦਪੁਰ ਦੀਆਂ ਤਸਵੀਰਾਂ ਨੇ ਤੇ ਇੱਥੇ ਨਜਾਇਜ਼ Mining ਹੋ ਰਹੀ ਹੈ। ਭਾਵੇਂ ਫਿਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਟੇ ਲਗਾਇਆ ਹੋਇਆ ਹੈ ਤੇ ਸਰਕਾਰ ਦੀ ਪਾਲਿਸੀ ਦੇ ਬਿਲਕੁਲ ਉਲਟ ਹੈ, ਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਲਾਲਚ ਹੈ ਕਿ ਉਹ ਹਾਵੀ ਹੋ ਰਿਹਾ ਹੈ ਅਤੇ ਲਗਾਤਾਰ ਅਨੰਦਪੁਰ ਸਾਹਿਬ ਦੇ ਵਿੱਚ ਰਿਸਕ ਹੈ ਜੋ ਵੱਧਦਾ ਜਾ ਰਿਹਾ। ਇਹ ਇਲਜ਼ਾਮ ਨਵਜੋਤ ਸਿੰਘ ਸਿੱਧੂ ਨੇ ਲਾਏ ਨੇ। ਸਿੱਧਾ ਸਵਾਲ ਉਹਨਾਂ ਨੇ ਮੁੱਖ ਮੰਤਰੀ Bhagwant Mann ਤੋਂ ਕੀਤਾ ਹੈ ਕਿ ਤੁਸੀਂ ਤਾਂ ਬਦਲਾਅ ਦੀ ਗੱਲ ਕਰਦੇ ਸੀ, ਪਰ ਹੁਣ ਇਹ ਸਭ ਕੀ ਹੋ ਰਿਹਾ? ਕੀ ਤੁਸੀਂ ਪੰਜਾਬ ਨੂੰ ਵੇਚਣ ਵਾਲੇ ਹੋ? ਇਹ ਉਹਨਾਂ ਨੇ ਸਵਾਲ ਕੀਤਾ ਹੈ Bhagwant Mann ਨੂੰ। ਨਵਜੋਤ ਸਿੰਘ ਸਿੱਧੂ ਨੇ ਨਜਾਇਜ਼ Mining ਦੇ ਮਾਮਲੇ ਤੇ ਪੰਜਾਬ ਸਰਕਾਰ ਦੇ ਨਾਲ ਆਢਾ ਲਾਇਆ ਹੋਇਆ ਹੈ। ਉਹ NGT ਵੀ ਗਏ ਸਨ, ਉੱਥੇ ਵੀ ਇਸ ਮਸਲੇ ਦੀ ਸੁਣਵਾਈ ਹੋਈ ਸੀ। ਉੱਥੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਪਾਰਟੀ ਬਣਾਇਆ ਸੀ, ਗੰਭੀਰ ਇਲਜ਼ਾਮ ਲਗਾਏ ਸਨ। ਪੰਜਾਬ ਹਰਿਆਣਾ ਹਾਈ ਕੋਰਟ ਵੀ ਨਜਾਇਜ਼ Mining ਮਾਮਲੇ ਦੇ ਵਿੱਚ ਸੰਜੀਦਾ ਹੋ ਚੁੱਕੀ ਹੈ, ਉਹਨਾਂ ਨੇ ਵੀ ਇਸ ਮਾਮਲੇ ਦੇ ਵਿੱਚ ਤਲਖ ਟਿੱਪਣੀਆਂ ਕੀਤੀਆਂ ਹੋਈਆਂ ਨੇ। ਪਰ ਹੁਣ ਨਵਜੋਤ ਸਿੰਘ ਸਿੱਧੂ ਹਰ ਕੁਝ ਦਿਨ ਬਾਅਦ ਕੁਝ ਤਸਵੀਰਾਂ ਸਾਂਝੀਆਂ ਕਰਦੇ ਨੇ, ਸਵਾਲ ਖੜੇ ਕਰਦੇ ਨੇ ਤੇ ਸਿੱਧਾ ਸਵਾਲ ਮੁੱਖ ਮੰਤਰੀ Bhagwant Mann ਨੂੰ ਹੁੰਦਾ ਹੈ ਕਿ ਆਖਿਰ ਇਹ ਕਿਹੋ ਜਿਹੀਆਂ ਤਸਵੀਰਾਂ ਨੇ, ਇਹ ਕਿਹੋ ਜਿਹੀ ਸਥਿਤੀ ਪੰਜਾਬ ਦੇ ਵਿੱਚ ਚੱਲ ਰਹੀ ਹੈ, ਜਦੋਂ ਕਿ ਤੁਸੀਂ ਤਾਂ ਕਹਿ ਰਹੇ ਸੀ ਕਿ ਤੁਸੀਂ ਸਿਸਟਮ ਦੇ ਵਿੱਚ ਬਦਲਾਅ ਕਰੋਗੇ, ਭ੍ਰਸ਼ਟਾਚਾਰ ਬੰਦ ਕਰ ਦੋਗੇ, ਫਿਰ ਆਮ ਆਦਮੀ ਪਾਰਟੀ ਦਾ ਲਾਲਚ ਇਉਂ ਹਾਵੀ ਕਿਉਂ ਹੋ ਰਿਹਾ ਹੈ? ਨਵਜੋਤ ਸਿੰਘ ਸਿੱਧੂ ਇਹ ਸਵਾਲ ਪੁੱਛ ਰਹੇ ਨੇ। ਹਾਲਾਂਕਿ ਮੁੱਖ ਮੰਤਰੀ Bhagwant Mann ਨੇ ਜੋ ਉਹ ਦਾਅਵਾ ਵੀ ਕਰਦੇ ਨੇ ਕਿ ਜੋ ਸਭ ਦਰੁਸਤ ਕਰ ਦਿੱਤਾ ਜਾਏਗਾ। ਉਹਨਾਂ ਨੇ ਸਖਤ ਜਿਹੜੇ ਲਹਿਜ਼ੇ ਦੇ ਵਿੱਚ ਅਫਸਰਾਂ ਨੂੰ ਵੀ ਕਿਹਾ ਹੋਇਆ ਹੈ ਕਿ ਨਜਾਇਜ਼ Mining ਬਿਲਕੁਲ ਨਹੀਂ ਹੋਣੀ ਚਾਹੀਦੀ। ਪਰ ਇਹ ਵੀ ਇੱਕ ਸੱਚ ਹੈ ਕਿ ਲੰਘੇ ਕੁਝ ਹੀ ਮਹੀਨਿਆਂ ਦੇ ਵਿੱਚ ਜੋ ਮੰਤਰੀ ਨੇ Mining ਮਹਿਕਮੇ ਦੇ, ਉਹ ਬਦਲੇ ਜਾਂਦੇ ਨੇ। ਪਹਿਲਾਂ ਹਰਜੋਤ ਬੈਂਸ ਸਨ, ਫਿਰ ਮੀਤ ਹੇਅਰ ਤੇ ਹੁਣ ਚੇਤਨ ਸਿੰਘ ਜੌੜਾ ਮਾਜਰਾ ਨੇ ਤੇ ਮੁੱਖ ਮੰਤਰੀ ਹਾਲਾਂਕਿ ਸਖਤੀ ਦਾ ਦਮ ਭਰਦੇ ਨੇ।